ਵੈਦ ਬੁਲਾਇਆ ਵੈਦਗੀ, ਪਕੜ ਟਟੋਲੇ ਬਾਂਹ, ਭੋਲਾ ਵੈਦ ਨ ਜਾਣਈ, ਦਰਦ ਕਲੇਜੇ ਮਾਹ। ਜਾਹੂ ਵੈਦ ਘਰ ਆਪਣੇ, ਮੇਰੀ ਥਾਹ ਨ ਲੈ, ਹਮ ਰਖਤੇ ਸਾਹ ਆਪਣੇ, ਤੂੰ ਕਿਸ ਦਾਰੂ ਦੇ। ਡਾਕਟਰ ਸੁਮੇਲ ਸਿੰਘ ਜੀ ਜਦੋਂ ਗੱਲ ਕਰ ਰਹੇ ਸਨ, ਕਾਫੀ ਜਜ਼ਬਾਤੀ ਹੋ ਗਏ ਸੀ। ਦੇਖੋ, ਇਹ ਸ਼ਬਦ ਨੇ ਗੁਰੂ ਨਾਨਕ ਦੇਵ ਜੀ ਦੇ, ਜਦੋਂ ਬਚਪਨ ਦੇ ਵਿੱਚ ਉਹ ਇਕਾਂਤ ਦੇ ਵਿੱਚ ਇਕੱਲੇ ਰਹਿੰਦੇ ਸਨ, ਉਹਨਾਂ ਦੇ ਪਿਤਾ ਜੀ ਨੇ ਵੈਦ ਜੀ ਨੂੰ ਬੁਲਾਇਆ ਕਿ ਇਹ ਮੇਰਾ ਜੋ ਬੇਟਾ ਹੈ, ਇਹ ਬਹੁਤ ਇਕਾਂਤ ਦੇ ਵਿੱਚ ਰਹਿੰਦਾ ਹੈ ਤੇ ਮੈਨੂੰ ਲੱਗ ਰਿਹਾ ਹੈ ਕਿ ਕੋਈ ਬਿਮਾਰੀ ਹੈ। ਤੇ ਜਦੋਂ ਵੈਦ ਜੀ ਆਏ, ਉਹਨਾਂ ਨੇ ਨਾੜੀ ਵੇਖੀ, ਵੇਖ ਕੇ ਉਹਨਾਂ ਨੇ ਦਵਾਈ ਦੇਣ ਦੀ ਕੋਸ਼ਿਸ਼ ਕੀਤੀ। ਫਿਰ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਕਹੀ ਸੀ ਵੈਦ ਜੀ ਨੂੰ ਕਿ ਵੈਦ ਬੁਲਾਇਆ ਵੈਦਗੀ, ਪਕੜ ਟਟੋਲੇ ਬਾਂਹ, ਭੋਲਾ ਵੈਦ ਨ ਜਾਣਈ, ਦਰਦ ਕਲੇਜੇ ਮਾਹ। ਜਾਹੂ ਵੈਦ ਘਰ ਆਪਣੇ, ਮੇਰੀ ਥਾਹ ਨ ਲੈ। ਤੁਹਾਨੂੰ ਮੇਰੇ ਦਰਦ ਦੇ ਬਾਰੇ ਪਤਾ ਨਹੀਂ ਹੈ, ਇਸ ਕਰਕੇ ਤੁਸੀਂ ਆਪਣੇ ਘਰ ਜਾਓ। ਮੇਰੇ ਅੰਦਰ ਜੋ ਦਰਦ ਹੈ, ਉਹ ਸਾਰੀ ਦੁਨੀਆ ਨੂੰ ਦੁੱਖ ਤੋਂ ਦੂਰ ਕਰਨਾ ਹੈ। ਦੁੱਖ ਦੂਰ ਹੋਵੇ ਦੁਨੀਆ ਤੋਂ, ਇਹ ਦਰਦ ਹੈ ਮੇਰੇ ਅੰਦਰ। ਡਾਕਟਰ ਸੁਮੇਲ ਸਿੰਘ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਗੱਲ ਕਹਿ ਗਏ ਔਰ ਜਜ਼ਬਾਤੀ ਵੀ ਨੇ, ਕ੍ਰਾਂਤੀਕਾਰੀ ਨੇ ਔਰ ਪੰਜਾਬ ਤੇ ਪੰਜਾਬੀਅਤ ਵਾਸਤੇ ਦਰਦ ਹੈ ਇਹਨਾਂ ਦੇ ਮਨ ਦੇ ਵਿੱਚ। ਉਹ ਸਾਰਾ ਉਦਗਾਰ ਇਹਨਾਂ ਨੇ ਥੋੜੇ ਸਮਾਂ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਪਹਿਲਾਂ ਤੁਸੀਂ ਦੇਖੋ, ਸਰਦਾਰ ਗੁਰਚਰਨ ਸਿੰਘ ਨੂਰਪੁਰੀ ਜੀ ਨੇ ਕਵਿਤਾ ਤੇ ਸੰਗੀਤ, ਗੀਤ ਦੇ ਮਾਧਿਅਮ ਦੇ ਨਾਲ ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ। ਸਰਦਾਰ ਹਮੀਰ ਸਿੰਘ ਜੀ ਜਦੋਂ ਬੋਲਣ ਵਾਸਤੇ ਆਏ, ਇਹ ਕਿਸਾਨ ਅੰਦੋਲਨ ਤੋਂ ਵੀ ਜੁੜੇ ਹੋਏ ਨੇ। ਹਰ ਤਰੀਕੇ ਦੇ ਨਾਲ ਇਹ ਵੀ ਚਾਹੁੰਦੇ ਨੇ ਕਿ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ, ਪੰਜਾਬ ਦਾ ਸੱਭਿਆਚਾਰ, ਇਹ ਸਾਰਾ ਕੁਝ ਸਿਕਿਉਰ ਰਹੇ, ਵਧੀਆ ਤਰੀਕੇ ਦੇ ਨਾਲ ਚੱਲੇ। ਇਹਨਾਂ ਨੇ ਆਪਣੀ ਗੱਲ ਕਹੀ। ਡਾਕਟਰ ਸਵਰਾਜਬੀਰ ਸਿੰਘ ਜੀ ਦੇ ਬਾਰੇ ਮੈਂ ਥੋੜਾ ਸਾ ਦੱਸਣਾ ਚਾਹੂੰਗਾ ਸੰਗਤ ਵਾਸਤੇ। ਇੱਕ ਆਈਪੀਐਸ ਅਫਸਰ ਨੇ, ਮੇਘਾਲਿਆ ਤੋਂ ਡੀਜੀਪੀ ਰਿਟਾਇਰ ਹੋਏ ਨੇ, ਡੀਜੀਪੀ ਮੇਘਾਲਿਆ।
ਉਸ ਤੋਂ ਬਾਅਦ ਪੰਜਾਬੀ ਟ੍ਰਿਬਿਊਨ ਉਹਦੇ ਪ੍ਰਮੁੱਖ ਸੰਪਾਦਕ ਰਹੇ ਨੇ ਤੇ ਬਹੁਤ ਵੱਡੇ ਲੇਖਕ ਨੇ, ਕਾਵਿਕਾਰ ਨੇ ਔਰ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਤੋਂ ਨਵਾਜਿਆ ਗਿਆ ਹੈ, ਜੋ ਸਭ ਤੋਂ ਵੱਡਾ ਅਵਾਰਡ ਹੁੰਦਾ ਹੈ ਲਿਟਰੇਚਰ ਦੇ ਖੇਤਰ ਦੇ ਵਿੱਚ ਇੰਡੀਆ ਦੇ ਵਿੱਚ। ਤੇ ਬਹੁਮੁਖੀ ਪ੍ਰਤਿਭਾ ਦੇ ਧਨੀ ਨੇ। ਇਹਨਾਂ ਨੇ ਸ਼ੁਰੂਆਤ ਕੀਤੀ ਜੋ ਅੱਜ ਦੀ ਜੋ ਵਿਚਾਰ ਚਰਚਾ ਹੈ। ਉਸ ਤੋਂ ਪਹਿਲਾਂ dr inderjit kaur ਜੀ, ਜੋ ਕਿ ਸਾਡੇ ਸਾਰਿਆਂ ਦੇ ਮਾਰਗਦਰਸ਼ਕ ਨੇ, ਇਸ Pingalwara ਸੰਸਥਾ ਦੇ ਮੁੱਖ ਸੇਵਾਦਾਰ ਨੇ, ਇਹਨਾਂ ਨੇ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਅੱਜ ਦਾ ਜਿਹੜਾ ਸਮਾਗਮ ਹੈ ਉਸ ਦੇ ਬਾਰੇ ਜਾਣਕਾਰੀ ਦਿੱਤੀ। ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਤੇਤੀਵੀਂ ਬਰਸੀ ਮਨਾ ਰਹੇ ਹਾਂ bhagat puran singh ਜੀ ਦੀ। ਇੱਕ ਤਾਰੀਖ ਤੋਂ ਲੈ ਕੇ ਕੱਲ ਪੰਜ ਤਾਰੀਖ ਤੱਕ ਪ੍ਰੋਗਰਾਮ ਚੱਲਣਗੇ ਇਸ ਮੌਕੇ ਤੇ। ਤੇ ਜੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਹੈ ਸੱਭਿਆਚਾਰ ਅਤੇ ਆਚਰਣ ਦੇ ਬਾਰੇ। ਬਹੁਤ ਥੋੜੇ ਸ਼ਬਦਾਂ ਦੇ ਵਿੱਚ ਸੱਭਿਆਚਾਰ ਤੇ ਆਚਰਣ। ਦੇਖੋ, bhagat puran singh ਜੀ ਨੇ ਜੋ ਮਿਸਾਲ ਮਿਸਾਲ ਕਾਇਮ ਕੀਤੀ manukhta di sewa ਦੀ, ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਉਹਨਾਂ ਨੇ ਕੋਈ ਵਿਤਕਰਾ ਨਹੀਂ ਕੀਤਾ, ਸਾਰਿਆਂ ਨੂੰ ਬਰਾਬਰੀ ਦੇ ਨਾਲ ਲੈ ਕੇ ਚੱਲੇ। ਤੇ ਇੱਕ ਗੱਲ ਹੁੰਦੀ ਹੈ ਉਪਦੇਸ਼ ਕਰਨਾ ਔਰ ਇੱਕ ਹੈ ਐਗਜ਼ਾਮਪਲ ਸੈੱਟ ਕਰਨਾ, ਉਦਾਹਰਣ ਦੇਣਾ। ਤਾਂ ਉਹਨਾਂ ਨੇ ਉਦਾਹਰਣ ਦੇ ਕੇ, ਇੱਕ ਐਗਜ਼ਾਮਪਲ ਸੈੱਟ ਕਰਕੇ ਦੁਨੀਆ ਨੂੰ ਵਿਖਾਇਆ ਕਿ ਜੇਕਰ ਅਸੀਂ ਚੰਗੇ ਤਰੀਕੇ ਦੇ ਨਾਲ ਕੰਮ ਕਰਦੇ ਹਾਂ, ਮਨੁੱਖਤਾ ਦੀ ਸੇਵਾ ਕਰਦੇ ਹਾਂ, ਤਾਂ ਕਿਸੇ ਹੋਰ ਸੰਸਥਾ ਦੀ, ਸਰਕਾਰ ਦੀ, ਕਿਸੇ ਚੀਜ਼ ਦੀ ਲੋੜ ਨਹੀਂ। ਜੋ ਰਾਹ ਉਹਨਾਂ ਨੇ ਦਿਖਾਏ ਸੇਵਾ ਦੇ, ਤਿਆਗ ਦੇ, ਤੇ ਸਭ ਤੋਂ ਵੱਡੀ ਗੱਲ ਇਨਵਾਇਰਨਮੈਂਟ ਪ੍ਰੋਟੈਕਸ਼ਨ ਦੀ, ਕਿਉਂਕਿ ਜੇਕਰ ਇਨਵਾਇਰਨਮੈਂਟ ਰਹੇਗਾ ਫਿਰ ਜਾ ਕੇ ਇਹ ਸ੍ਰਿਸ਼ਟੀ ਰਹੇਗੀ, ਆਉਣ ਵਾਲੀ ਪੀੜ੍ਹੀ ਰਹੇਗੀ। ਜੋ ਸੱਭਿਆਚਾਰ ਹੁੰਦਾ ਹੈ, ਕਲਚਰ ਹੁੰਦਾ ਹੈ, ਸਿੱਧੇ ਸ਼ਬਦਾਂ ਦੇ ਵਿੱਚ ਸੱਭਿਆਚਾਰ ਦਾ ਮਤਲਬ ਕੀ ਹੁੰਦਾ ਹੈ? ਅਸੀਂ ਆਪਣੇ ਰੀਤੀ ਰਿਵਾਜ, ਰਹਿਣ ਸਹਿਣ, ਇੱਕ ਦੂਸਰੇ ਦੇ ਪ੍ਰਤੀ ਵਿਵਹਾਰ ਦੇ ਨਾਲ ਜੋ ਕੁਝ ਵੀ ਚੰਗੀ ਚੀਜ਼ ਸਿੱਖਦੇ ਹਾਂ, ਉਹ ਸਾਡੀ ਕਲਚਰ ਦਾ ਹਿੱਸਾ ਹੁੰਦਾ। ਔਰ ਅੱਜ ਸਭ ਤੋਂ ਵੱਡੀ ਤਰਾਸਦੀ ਹੈ ਕਿ ਜੋ ਪੰਜਾਬੀ ਸੱਭਿਆਚਾਰ ਹੈ ਜਾਂ ਭਾਰਤੀ ਸੱਭਿਆਚਾਰ ਹੈ, ਤੁਸੀਂ ਇਹ ਕਹੋਗੇ ਕਿ ਅਸੀਂ ਆਧੁਨਿਕਤਾ ਦੇ ਦੌਰ ਦੇ ਵਿੱਚ ਜੋ ਵੈਸਟਰਨਾਈਜ਼ਡ ਕਲਚਰ ਹੈ ਉਸ ਨੂੰ ਅਡਾਪਟ ਕਰੀ ਜਾ ਰਹੇ ਹਾਂ।
ਲੇਕਿਨ bhagat puran singh ਜੀ, ਉਹਨਾਂ ਨੇ ਜੋ ਸਿੱਖਿਆ ਦਿੱਤੀ ਕਿ ਦੇਖੋ, ਸਹੀ ਮਾਇਨੇ ਦੇ ਵਿੱਚ ਤੁਸੀਂ ਸੇਵਾ ਕਰੋ। ਸੇਵਾ ਕਰਨ ਵਾਸਤੇ ਕੋਈ ਲੰਮੀ ਚੌੜੀ ਕੋਈ ਬਹੁਤ ਚੀਜ਼ ਦੀ ਲੋੜ ਨਹੀਂ ਹੈ। ਉਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ ਸੀ। ਜਿੱਥੇ ਥਾਂ ਮਿਲਦੀ ਸੀ ਰੋਡ ਦੇ ਕਿਨਾਰੇ, ਉੱਥੇ ਸੋ ਜਾਂਦੇ ਸੀ। ਜਿੱਥੇ ਰੋਟੀ ਮਿਲ ਜਾਂਦੀ ਸੀ, ਰੋਟੀ ਵੀ ਖਾ ਲੈਂਦੇ ਸਨ। ਤਾਂ ਉਹਨਾਂ ਨੇ ਬਗੈਰ ਸੰਸਥਾ ਦੇ ਕੰਮ ਕਰਨਾ ਸ਼ੁਰੂ ਕੀਤਾ ਔਰ ਅੱਜ ਤੁਸੀਂ ਦੇਖੋ ਕਿ ਬਹੁਤ ਵੱਡੀ ਸੰਸਥਾ ਅੱਜ ਤੁਹਾਡੇ ਸਾਹਮਣੇ ਹੈ ਔਰ ਬੀਬੀ ਇੰਦਰਜੀਤ ਕੌਰ ਜੀ ਬਹੁਤ ਚੰਗੇ ਤਰੀਕੇ ਦੇ ਨਾਲ ਇਸ ਸੰਸਥਾ ਨੂੰ ਚਲਾ ਰਹੇ ਨੇ। ਜੋ ਵਿਚਾਰ ਚਰਚਾ ਹੋਈ, ਸਰਦਾਰ ਹਮੀਰ ਸਿੰਘ ਜੀ ਨੇ ਵੀ ਗੱਲ ਕੀਤੀ ਬੇਅਦਬੀ ਦੀ, ਡਾਕਟਰ ਸੁਮੇਲ ਸਿੰਘ ਜੀ ਨੇ ਵੀ ਬੇਅਦਬੀ ਦੀ ਗੱਲ ਕੀਤੀ, ਕਾਨੂੰਨ ਦੀ ਗੱਲ ਕੀਤੀ। ਕਾਨੂੰਨ ਕਈ ਕਾਰਨ ਹੁੰਦੇ ਨੇ। ਜਾਂ ਤਾਂ ਕਿਸੇ ਸਬਜੈਕਟ ਦੇ ਉੱਤੇ, ਇਸ਼ੂ ਤੇ ਕੋਈ ਕਾਨੂੰਨ ਨਹੀਂ ਹੈ ਤਾਂ ਕਾਨੂੰਨ ਬਣਾਇਆ ਜਾਂਦਾ ਹੈ, ਔਰ ਜੇਕਰ ਕਾਨੂੰਨ ਹੈ, ਉਹਨੂੰ ਲਾਗੂ ਕਰਾਉਣ ਦੇ ਵਿੱਚ ਅਸੀਂ ਫੇਲ ਹੋ ਜਾਂਦੇ ਹਾਂ, ਸਰਕਾਰੀ ਤੰਤਰ ਫੇਲ ਹੋ ਜਾਂਦਾ ਹੈ, ਤਾਂ ਜਨਤਾ ਦਾ ਅਟੈਂਸ਼ਨ ਡਾਈਵਰਟ ਕਰਨ ਵਾਸਤੇ ਵੀ ਜੇ ਅਸੀਂ ਕਾਨੂੰਨ ਬਣਾ ਰਹੇ ਹਾਂ ਜੀ, ਕਾਨੂੰਨ ਬਣਾ ਰਹੇ। ਤਾਂ ਮੌਜੂਦਾ ਜੋ ਕਾਨੂੰਨ ਬਣ ਰਿਹਾ ਹੈ, ਉਹ ਇਹੀ ਹੈ ਕਿ ਬੇਅਦਬੀ ਹੋਈ ਬਰਗਾੜੀ ਦੇ ਵਿੱਚ, ਕੋਟ ਕਪੂਰਾ ਦੇ ਵਿੱਚ ਫਾਇਰਿੰਗ ਹੋਈ, ਬਹਿਬਲ ਕਲਾਂ ਦੇ ਵਿੱਚ ਫਾਇਰਿੰਗ ਹੋਈ। ਕਾਨੂੰਨ ਤਾਂ ਬਹੁਤ ਹੈ, ਤਿੰਨ ਸੌ ਦੋ ਮਰਡਰ ਦੇ ਚਾਰਜ ਲੱਗੇ ਹੋਏ ਨੇ, ਤਿੰਨ ਸੌ ਸੱਤ ਦੇ ਚਾਰਜ ਲੱਗੇ ਹੋਏ ਨੇ ਅਟੈਂਪਟ ਟੂ ਮਰਡਰ ਦੇ। ਤਾਂ ਜੇਕਰ ਸਰਕਾਰੀ ਤੰਤਰ ਫੇਲ ਹੋ ਜਾਂਦਾ ਹੈ ਇਨਸਾਫ ਦਿਲਾਉਣ ਦੇ ਵਿੱਚ, ਤਾਂ ਚਲੋ ਜੀ, ਅਸੀਂ ਕਾਨੂੰਨ ਬਣਾ ਦੇਣੇ। ਜੋ ਕਾਨੂੰਨ ਬਣੇਗਾ, ਉਹਨਾਂ ਕੇਸਾਂ ਦੇ ਉੱਤੇ ਤਾਂ ਲਾਗੂ ਨਹੀਂ ਹੋਣਾ ਹੈ। ਤਾਂ ਹੀ ਦੇਖੋ, ਜਦੋਂ ਕਾਨੂੰਨ ਬਣਾਉਣਾ ਸੀ ਤਾਂ ਮੈਨੂੰ ਥੋੜਾ ਸਾਈਡ ਕੀਤਾ ਗਿਆ ਕਿ ਇਹ ਇਹਨਾਂ ਨੇ ਬੋਲਣਾ ਨਹੀਂ ਹੈ, ਲੇਕਿਨ ਦੇਖੋ, ਬੋਲਣਾ ਚਾਹੀਦਾ ਹੈ। bhagat puran singh ਜੀ ਨੇ ਵੀ ਕਿਹਾ ਹੈ ਕਿ ਦੇਖੋ, ਆਪਣਾ ਨਿੱਜੀ ਨੁਕਸਾਨ, ਨਿੱਜੀ ਫਾਇਦਾ ਨਹੀਂ ਦੇਖਣਾ ਚਾਹੀਦਾ। ਉਹਨਾਂ ਨੇ ਤਾਂ ਆਪਣੇ ਵਾਸਤੇ ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ। ਤੇ ਇਸ ਕਰਕੇ ਜੋ ਕਾਨੂੰਨ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸਿਰਫ ਇੱਕ ਸਿੱਧੇ ਸ਼ਬਦਾਂ ਦੇ ਵਿੱਚ ਮੈਂ ਕਹਾਂਗਾ, ਇੱਕ ਡਰਾਮਾ ਹੈ। ਉਹਦੇ ਨਾਲ ਕੁਝ ਹੋਣਾ ਜਾਣਾ ਨਹੀਂ ਹੈ। ਕਾਨੂੰਨ ਆਲਰੇਡੀ ਔਰ ਸਾਰਿਆਂ ਨੂੰ ਪਤਾ ਹੈ, ਪਾਰਲੀਮੈਂਟ ਦਾ ਕਾਨੂੰਨ ਹੈ। ਹੁਣ ਅਸੀਂ ਚਾਰ ਛੇ ਮਹੀਨਾ ਡਰਾਮੇਬਾਜ਼ੀ ਜ਼ਰੂਰ ਕਰਾਂਗੇ ਕਿ ਅਸੀਂ ਕਾਨੂੰਨ ਬਣਾ ਰਹੇ ਹਾਂ, ਤੇ ਇਹ ਤਾਂ ਹੁੰਦੀ ਹੈ ਦੇਖੋ ਜਨਤਾ ਨੂੰ ਗੁੰਮਰਾਹ ਕਰਨ ਵਾਲੀ ਗੱਲ। ਰਹੀ ਗੱਲ ਆਚਰਣ ਦੀ, ਐਥਿਕਸ ਦੀ। ਐਥਿਕਸ ਕਿਆ ਹੈ? ਅਸੀਂ ਇੱਕ ਦੂਸਰੇ ਦੇ ਨਾਲ ਕਿਸ ਤਰੀਕੇ ਦੇ ਨਾਲ ਵਿਵਹਾਰ ਕਰਨਾ ਚਾਹੀਦਾ ਹੈ।
ਵੈਸੇ ਮੈਨੂੰ ਬੀਬੀ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ thanks ਕਰਨ ਦੀ, ਧੰਨਵਾਦ ਕਰਨ ਦੀ, ਜੋ ਸਾਡੇ ਬੁਲਾਰੇ ਨੇ ਜਾਂ ਜਿਨ੍ਹਾਂ ਨੇ ਇਸ ਸਮਾਗਮ ਦਾ ਆਯੋਜਨ ਕੀਤਾ ਹੈ। ਲੇਕਿਨ ਦੋ ਚਾਰ ਸ਼ਬਦ ਮੈਂ ਵੀ ਆਪਣੇ ਵੱਲੋਂ ਦੱਸ ਦੇਣਾ ਚਾਹੁੰਦਾ ਹਾਂ ਕਿ ਜੋ ਵਿਵਹਾਰ ਅਸੀਂ ਦੂਸਰਿਆਂ ਕੋਲੋਂ ਆਪਣੇ ਪ੍ਰਤੀ ਚਾਹੁੰਦੇ ਹਾਂ, ਉਹੀ ਵਿਵਹਾਰ ਅਸੀਂ ਵੀ ਦੂਸਰਿਆਂ ਦੇ ਪ੍ਰਤੀ ਕਰਨਾ ਚਾਹੀਦਾ ਹੈ। ਸਿੱਧੀ ਸੀ ਗੱਲ ਕਿ ਜੋ ਤੁਸੀਂ ਸਮਝਦੇ ਹੋ ਕਿ ਦੂਸਰੇ ਤੁਹਾਡੇ ਪ੍ਰਤੀ ਕਿਸ ਤਰੀਕੇ ਦਾ ਵਤੀਰਾ ਕਰਨ, ਉਹੀ ਵਤੀਰਾ ਤੁਸੀਂ ਦੂਸਰਿਆਂ ਦੇ ਪ੍ਰਤੀ ਕਰੋ। ਇਹੀ ਵਿਵਹਾਰ ਹੈ, ਇਹੀ ਵਿਵਹਾਰ ਹੈ। ਔਰ ਸਾਡੀ ਪਰੰਪਰਾ ਦੇ ਵਿੱਚ ਮਾਨਸ ਕੀ ਜਾਤ ਦੀ ਗੱਲ ਕੀਤੀ ਗਈ ਹੈ। ਇਹ ਸਾਰੇ all human beings are equal, all human beings are equal, ਸਾਰੇ ਮਨੁੱਖ ਬਰਾਬਰ ਨੇ ਜੀ। ਜੇਕਰ ਸਾਰੇ ਬਰਾਬਰ ਨੇ ਤਾਂ ਫਿਰ ਵਿਤਕਰਾ ਕਿਉਂ? ਔਰ bhagat puran singh ਜੀ ਨੇ ਕੋਈ ਵਿਤਕਰਾ ਉਹਨਾਂ ਨੇ ਕੀਤਾ ਨਹੀਂ। ਤੇ ਇਸ ਕਰਕੇ ਵਿਦਆਊਟ ਡਿਸਟਿੰਕਸ਼ਨ, ਵਿਦਆਊਟ ਡਿਫਰੈਂਸ਼ੀਏਸ਼ਨ ਅਸੀਂ ਸਾਰਿਆਂ ਦੇ ਨਾਲ ਬਰਾਬਰੀ ਦਾ ਵਤੀਰਾ ਕਰਨਾ ਚਾਹੀਦਾ ਹੈ। ਕਰਨਾ ਕੀ ਚਾਹੀਦਾ ਹੈ? ਸੱਚ ਬੋਲੋ, ਚੰਗੀ ਗੱਲ ਕਰੋ, ਚੰਗਾ ਖਾਣਾ ਖਾਓ, ਚੰਗੇ ਕੰਮ ਕਰੋ। ਜੋ ਸੁਸਾਇਟੀ ਦੇ ਵਿੱਚ ਚੰਗੇ ਕੰਮ ਨੇ ਉਹ ਕਰਨਾ ਚਾਹੀਦਾ। ਜੇਕਰ ਉਹ ਕੰਮ ਕਰਾਂਗੇ, ਆਪਣੀ ਸੁਸਾਇਟੀ ਪ੍ਰਫੁੱਲਿਤ ਹੋਗੀ। ਜੇਕਰ ਚੰਗੇ ਕੰਮ ਨਹੀਂ ਕਰਾਂਗੇ, ਸੁਸਾਇਟੀ ਦੇ ਵਿੱਚ ਗਿਰਾਵਟ ਆਏਗੀ। ਦੂਸਰਿਆਂ ਦੀ ਗਲਤੀ ਕੱਢਾਂਗੇ, ਸੁਸਾਇਟੀ ਦੇ ਵਿੱਚ ਗਿਰਾਵਟ ਆਏਗੀ। ਤੇ ਇਸ ਕਰਕੇ ਅਸੀਂ ਦੇਖੋ ਚੰਗੇ ਕੰਮ ਕਰਨੇ ਚਾਹੀਦੇ ਨੇ। ਕੁਝ ਵਿਅਕਤੀ ਦਾ ਇੱਕ ਸਧਾਰਨ ਕਰਤੱਵ ਹੁੰਦਾ ਹੈ ਜੋ ਸਾਰਿਆਂ ਨੇ ਕਰਨਾ ਹੁੰਦਾ ਹੈ। ਕੁਝ ਹੁੰਦਾ ਹੈ ਪ੍ਰੋਫੈਸ਼ਨ ਵਾਈਜ਼, ਇੱਕ ਟੀਚਰ ਦਾ ਕੰਮ ਕੀ ਹੈ, ਟੀਚਰ ਦਾ ਆਚਰਣ ਕੀ ਹੈ, ਐਗਜ਼ਾਮਪਲ ਸੈੱਟ ਕਰਨਾ, ਬੱਚਿਆਂ ਨੂੰ ਪੜ੍ਹਾਉਣਾ। ਸਟੂਡੈਂਟਸ ਦਾ ਕੰਮ ਕੀ ਹੁੰਦਾ ਹੈ? ਪੜ੍ਹਾਈ ਲਿਖਾਈ ਚੰਗੇ ਤਰੀਕੇ ਦੇ ਨਾਲ ਕਰਨਾ। ਗਾਰਡੀਅਨ ਦਾ, ਪੇਰੈਂਟਸ ਦਾ ਕੰਮ ਕੀ ਹੁੰਦਾ ਹੈ? ਬੱਚਿਆਂ ਨੂੰ ਚੰਗੇ ਸੰਸਕਾਰ ਦੇਣਾ, ਬੱਚਿਆਂ ਨੂੰ ਸਿੱਖਿਆ ਦੇਣਾ, ਪੜ੍ਹਾਉਣਾ ਲਿਖਾਉਣਾ, ਇਹੀ ਸਾਰਾ ਕੁਝ। ਇੱਕ ਅਫਸਰ ਦਾ ਕੰਮ ਕੀ ਹੈ? ਤੁਸੀਂ ਜੋ ਡਿਊਟੀ ਤੁਹਾਡੀ ਹੈ ਉਹ ਡਿਊਟੀ ਤੁਸੀਂ ਨਿਭਾਓ। ਅੱਜ ਦੇਖੋ ਗਿਰਾਵਟ ਆ ਗਈ ਹੈ। ਗੱਲ ਇੱਥੇ ਸਿੱਖੀ ਦੀ ਵੀ ਹੋਈ ਹੈ। ਮੈਨੂੰ ਸ਼ਰਮ ਆਉਂਦੀ ਹੈ, ਕੋਈ ਐਕਸੀਅਨ ਹੁੰਦਾ ਹੈ ਕਾਰਪੋਰੇਸ਼ਨ ਦੇ ਵਿੱਚ, ਪੀਡਬਲਯੂਡੀ ਦੇ ਵਿੱਚ, ਰਿਸ਼ਵਤ ਲੈ ਕੇ ਕੰਮ ਕਰਦਾ ਹੈ, ਉਹ ਵੀ ਕਹੇਗਾ ਕਿ ਮੈਂ ਵੀ ਸਿੱਖ ਹਾਂ। ਸਰ, ਰਿਸ਼ਵਤ ਲੈ ਕੇ ਕੋਈ ਡਿਪਟੀ ਕਮਿਸ਼ਨਰ ਲੱਗਿਆ ਹੋਇਆ ਹੈ, ਚਾਰ ਪਰਸੈਂਟ ਡਿਵੈਲਪਮੈਂਟ ਫੰਡ ਦਾ ਕਟ ਆਊਟ ਉਹਦੇ ਕੋਲ ਆ ਰਿਹਾ ਹੈ, ਉਹ ਵੀ ਕਹੇਗਾ ਮੈਂ ਵੀ ਸਿੱਖ ਹਾਂ ਜੀ। ਲਓ ਜੀ, ਜੇਕਰ ਤੁਸੀਂ ਸਿੱਖ ਹੋ ਤਾਂ ਸਿੱਖ ਹੈ ਕੌਣ? ਹੂੰ ਗੁਰੂ ਨਾਨਕ ਦੇਵ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਰਿਸ਼ਵਤ ਲੈਣ ਵਾਸਤੇ ਨਹੀਂ ਕੀਤੀ। ਬਰਥ ਸਰਟੀਫਿਕੇਟ ਬਣਾਉਣਾ ਹੈ, ਜਿੱਥੇ ਜਾਓਗੇ ਜੋ ਅਫਸਰ ਹੋਗਾ, ਬਾਬੂ ਹੋਗਾ, ਕਹੇਗਾ ਕਿ ਹਾਂਜੀ ਪੰਜ ਹਜ਼ਾਰ ਰੁਪਏ ਦੇ ਦਿਓ, ਦੋ ਦਿਨ ਦੇ ਵਿੱਚ ਬਣ ਜਾਏਗਾ, ਨਹੀਂ ਤਾਂ ਦੋ ਸਾਲ ਤੱਕ ਨਹੀਂ ਬਣਨਾ ਹੈ। ਟਾਊਟ ਵੀ ਪੋਲੂਸ਼ਨ ਕੰਟਰੋਲ ਬੋਰਡ ਦਾ ਦਫ਼ਤਰ ਬਿਲਕੁਲ ਪਾਸ ਦੇ ਵਿੱਚ ਹੈ, ਉੱਥੇ ਨੀਚੇ ਟਾਊਟ ਬੈਠੇ ਹੋਏ ਨੇ, ਉਹ ਕਹਿਣਗੇ ਕਿ ਪੈਸੇ ਦੇ ਦਿਓ, ਅੱਜ ਹੀ ਤੁਹਾਨੂੰ ਸਰਟੀਫਿਕੇਟ ਦੇ ਦੇਵਾਂਗੇ, ਨਹੀਂ ਤਾਂ ਤੁਸੀਂ ਦੋ ਸਾਲ ਤੱਕ ਐਸੇ ਹੀ ਧੱਕੇ ਖਾਂਦੇ ਰਹੋਗੇ। ਅਗਲੇ ਨੇ ਕਿਹਾ, ਇੱਕ ਸਰਦਾਰ ਜੀ ਸੀਗੇ ਮੇਰੇ ਜਾਣ ਪਛਾਣ ਦੇ, ਮੈਂ ਤਾਂ ਐਮਐਲਏ ਸਾਹਿਬ ਦੇ ਕੋਲ ਚਲੇ ਜਾਵਾਂਗਾ। ਉਹਨਾਂ ਨੇ ਕਿਹਾ ਕਿ ਫਿਰ ਤਾਂ ਪੰਜ ਸਾਲ ਤੁਹਾਨੂੰ ਸਰਟੀਫਿਕੇਟ ਨਹੀਂ ਮਿਲਣਾ ਹੈ, ਕਾਗਜ਼ਾਂ ਦੇ ਵਿੱਚ ਹੀ ਇਹਨਾਂ ਨੇ ਉਲਝਾ ਦੇਣਾ ਹੈ। ਤੇ ਉਹ ਵੀ ਕਹਿਣਗੇ ਇੰਜੀਨੀਅਰ ਸਾਹਿਬ ਕਿ ਮੈਂ ਵੀ ਸਿੱਖ ਹਾਂ ਜੀ, ਲੇਕਿਨ ਸਿੱਖ ਹੈ ਕੌਣ ਜੀ? ਸਿੱਖ ਤਾਂ ਬਹੁਤ ਸਿੰਪਲ ਵਿਅਕਤੀ ਹੁੰਦਾ ਹੈ ਜੀ, ਸਿੰਪਲ ਹੁੰਦਾ ਹੈ, ਜੋ ਆਪਣੀ ਡਿਊਟੀ ਹੈ ਉਹ ਡਿਊਟੀ ਪਰਫਾਰਮ ਕਰਦਾ ਹੈ, ਔਰ ਜਦੋਂ ਲੜਾਈ ਲੜਨ ਦਾ ਮੌਕਾ ਆਉਂਦਾ ਹੈ ਤਾਂ ਲੜ ਲੈਂਦਾ ਹੈ ਜੀ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਤੋ ਚੰਗਾ ਕੰਮ ਕਰੋ, ਮਨੁੱਖਤਾ ਵਾਸਤੇ ਕੰਮ ਕਰੋ। ਸਿੱਧੀ ਸੀ ਗੱਲ ਹੈ, ਲਾਈਫ ਬਹੁਤ ਛੋਟੀ ਹੈ, ਜੀਵਨ ਬਹੁਤ ਛੋਟਾ ਹੈ, ਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਦੂਸਰਿਆਂ ਵਾਸਤੇ ਲਗਾ ਦਿਓ, ਪਰਉਪਕਾਰ ਦੇ ਵਿੱਚ ਲਗਾ ਦਿਓ, ਇਹੀ ਸਿੱਖੀ ਹੈ। ਕੋਈ ਲੰਮਾ ਚੌੜਾ ਕੋਈ ਕੁਝ ਕਰਨ ਦੀ ਲੋੜ ਨਹੀਂ ਹੈ, ਕੁਝ ਨਹੀਂ ਹੈ। ਤੁਸੀਂ ਡਾਕਟਰ ਹੋ, ਡਾਕਟਰ ਜਗਦੀਪਕ ਸਿੰਘ ਜੀ ਬੈਠੇ ਹੋਏ ਨੇ, ਤੁਸੀਂ ਚੰਗੇ ਤਰੀਕੇ ਦੇ ਨਾਲ ਮਰੀਜ਼ ਦੀ ਸੇਵਾ ਕਰੋ, ਇਲਾਜ ਕਰ ਦਿਓ, ਹੋ ਗਿਆ ਜੀ। ਤੇ ਲਾਈਫ ਬਹੁਤ ਸਿੰਪਲ ਹੈ, ਇਹਨੂੰ ਹੋਰ ਸਿੰਪਲ ਬਣਾਉਣਾ ਚਾਹੀਦਾ ਹੈ। bhagat puran singh ਜੀ ਇਹੀ ਕਹਿੰਦੇ, ਅਸੀਂ ਆਪ ਹੀ ਇਹਨੂੰ ਕੰਪਲਿਕੇਟ ਕਰਦੇ ਜਾਂਦੇ ਹਾਂ। ਮੇਰੀ ਡਿਊਟੀ ਸੀਗੀ, ਮੈਂ ਵੀ ਕੋਸ਼ਿਸ਼ ਕੀਤੀ ਜਦੋਂ ਆਈਪੀਐਸ ਜੁਆਇਨ ਕੀਤਾ ਕਿ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਹੈ। ਠੀਕ ਹੈ, ਸਾਡਾ ਜਿਹੜਾ ਜੂਰਿਸਪ੍ਰੂਡੈਂਸ ਹੈ, ਕਾਨੂੰਨ ਦਾ ਜੋ ਤੌਰ ਤਰੀਕਾ ਹੈ, ਇੰਗਲਿਸ਼ ਸਿਸਟਮ ਤੇ ਆਧਾਰਿਤ ਹੈ। ਮੈਂ ਵੀ ਕਿਹਾ ਕਿ ਬਾਣੀ ਤੋਂ ਹੀ ਜੂਰਿਸਪ੍ਰੂਡੈਂਸ ਲੈ ਲੈਣੇ ਹਾਂ, ਸੰਤਾ ਮਾਨਿਓ ਦੂਤਾ ਦਾਨਿਓ ਇਹ ਕੁਤਵਾਰੀ ਮੇਰੀ। ਕੋਸ਼ਿਸ਼ ਕੀਤੀ, ਸੌ ਪਰਸੈਂਟ ਮੈਂ ਕਲੇਮ ਨਹੀਂ ਕਰ ਸਕਦਾ ਹਾਂ, ਲੇਕਿਨ ਅੱਸੀ ਪਚਾਸੀ ਪਰਸੈਂਟ ਮੈਂ ਉਸ ਨੂੰ ਫੋਲੋ ਕੀਤਾ, ਲੇਕਿਨ ਮੈਂ ਆਪਣੀ ਨੌਕਰੀ ਦਾ ਪੂਰਾ ਟੈਨਿਓਰ ਪੂਰਾ ਨਹੀਂ ਕਰ ਪਾਇਆ। ਉਹ ਇਸ ਕਰਕੇ ਕਿ ਮੈਂ ਬਾਣੀ ਤੇ ਚੱਲ ਰਿਹਾ ਸੀ। ਪਰੇਸ਼ਾਨੀ ਆਉਂਦੀ ਹੈ, ਅਵਰੋਧ ਆਉਂਦਾ ਹੈ, ਬੈਰੀਅਰ ਆਉਂਦਾ ਹੈ, ਉਹ ਰੋਕਦਾ ਹੈ। ਫਿਰ ਮੈਂ ਕਿਹਾ ਮੁੱਖ ਮੰਤਰੀ ਸਾਹਿਬ ਨੂੰ ਕਿ ਨਹੀਂ ਜੀ, ਅਸੀਂ ਸਿਸਟਮ ਹੀ ਬਦਲ ਦੇਵਾਂਗੇ। ਅਸੀਂ ਕੋਸ਼ਿਸ਼ ਕੀਤੀ ਸਿਸਟਮ ਬਦਲਣ ਦੀ, ਬਦਲ ਵੀ ਦਿੱਤਾ। ਮੁੱਖ ਮੰਤਰੀ ਸਾਹਿਬ ਵੀ ਇਲੈਕਸ਼ਨ ਹਾਰ ਗਏ, ਮੈਂ ਜਾ ਕੇ ਉੱਥੇ ਚੋਣ ਪ੍ਰਚਾਰ ਵੀ ਕੀਤਾ। ਫਿਰ ਇੱਕ ਐਸਾ ਸਿਸਟਮ ਆਇਆ ਜੋ ਕਿ ਮੈਨੂੰ ਹੀ ਸਾਈਡ ਕਰ ਦਿੱਤਾ ਉਹ ਸਿਸਟਮ ਨੇ, ਔਰ ਹੁਣ ਕਹਿ ਰਹੇ ਨੇ ਕਿ ਹੁਣ ਤੁਹਾਡੀ ਲੋੜ ਨਹੀਂ ਹੈ, ਹੁਣ ਤੁਹਾਡੀ ਲੋੜ ਨਹੀਂ ਹੈ। ਅਸੀਂ ਇਹ ਕੋਈ ਰਾਜਨੀਤਿਕ ਮੰਚ ਨਹੀਂ ਹੈ, ਲੇਕਿਨ ਮੈਂ ਜੋ ਅੱਜ ਦਾ ਥੀਮ ਹੈ ਉਸ ਥੀਮ ਦੇ ਉੱਤੇ ਹੀ ਗੱਲ ਕਰ ਰਿਹਾ। ਤੇ ਗਿਰਾਵਟ ਆਈ ਹੈ ਹਰ ਚੀਜ਼ ਦੇ ਵਿੱਚ, ਪੋਲਿਟਿਕਸ ਦੇ ਵਿੱਚ ਗਿਰਾਵਟ ਆਈ ਹੈ, ਇਸ ਕਰਕੇ ਹਰ ਪਾਸੇ ਸੁਸਾਇਟੀ ਦੇ ਵਿੱਚ ਗਿਰਾਵਟ ਹੈ। ਪਹਿਲਾਂ ਜਦੋਂ ਆਜ਼ਾਦੀ ਦੀ ਲੜਾਈ ਹੋਈ ਸੀ, ਪੰਜਾਬ ਤੋਂ ਲੈ ਕੇ ਬਿਹਾਰ, ਬੰਗਾਲ, ਤਮਿਲਨਾਡੂ ਤੱਕ, ਤੁਸੀਂ ਦੇਖੋ ਪੰਦਰਾਂ ਵੀਹ ਸਾਲਾਂ ਤੱਕ ਉਹਨਾਂ ਲੋਕਾਂ ਨੇ ਰਾਜ ਕੀਤਾ। ਪੋਲਿਟਿਕਸ ਦੇ ਵਿੱਚ ਉਹ ਲੋਕ ਰਹੇ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਲੜੀ ਸੀ। ਤੇ ਉਹਨਾਂ ਤੋਂ ਬਾਅਦ ਹੌਲੀ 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 ਗਿਰਾਵਟ ਆਈ, ਕ੍ਰਿਮੀਨਲ, ਮਾਫੀਆ, ਇਹ ਸਾਰੇ ਲੋਕ ਰਾਜਨੀਤੀ ਦੇ ਵਿੱਚ ਆਉਂਦੇ ਗਏ, ਚੰਗੇ ਲੋਕ ਰਾਜਨੀਤੀ ਤੋਂ ਬਾਹਰ ਹੋ ਗਏ। ਪਹਿਲਾਂ ਡਾਕਟਰ ਹੁੰਦੇ ਸੀ, ਵਕੀਲ ਹੁੰਦੇ ਸੀ, ਪ੍ਰੋਫੈਸਰਸ ਹੁੰਦੇ ਸਨ, ਤੇ ਇਸ ਤਰ੍ਹਾਂ ਦੇ ਲੋਕ ਰਾਜਨੀਤੀ ਦੇ ਵਿੱਚ ਆਉਂਦੇ ਸੀ। ਤੇ ਇੱਕ ਰਾਜਨੀਤੀ ਹੀ ਜੜ ਹੈ, ਰਾਜਨੀਤੀ ਇੱਕ ਜੜ ਹੈ। ਰਾਜਨੀਤੀ ਦੀ ਸਫਾਈ ਹੋ ਗਈ ਤੇ ਸਾਰਾ ਕੁਝ ਠੀਕ ਹੋ ਜਾਣਾ ਹੈ। ਕਿਉਂ? ਜਿੱਥੇ ਵੀ ਕੋਈ ਗੜਬੜੀ ਹੁੰਦੀ ਹੈ ਅਸੀਂ ਕਹਿੰਦੇ ਇੱਥੇ ਤਾਂ ਰਾਜਨੀਤੀ ਚੱਲ ਗਈ ਜੀ, ਜਿੱਥੇ ਕੋਈ ਨੈਗੇਟਿਵਿਟੀ ਆ ਗਈ ਇੱਥੇ ਰਾਜਨੀਤੀ ਚੱਲ ਗਈ ਜੀ, ਪੋਲਿਟਿਕਸ ਚੱਲ ਗਈ। ਤਾਂ ਜ਼ਿੰਮੇਵਾਰ ਕੌਣ ਹੈ ਜੀ? ਜ਼ਿੰਮੇਵਾਰ ਜਨਤਾ ਹੈ। ਤੁਸੀਂ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਓ, ਸਿੱਧੀ ਸੀ ਗੱਲ, ਚੰਗੇ ਲੋਕਾਂ ਨੂੰ ਲੈ ਕੇ ਆਓ ਤੇ ਸਵਾਲ ਵੀ ਕਰੋ। ਨਹੀਂ ਤਾਂ ਅੱਜ ਦੇ ਪੋਲੀਟੀਸ਼ੀਅਨ ਕੀ ਬੋਲਦੇ ਨੇ ਕਿ ਸਾਨੂੰ ਪੰਜ ਸਾਲ ਵਾਸਤੇ ਮੈਂਡੇਟ ਮਿਲਿਆ ਹੈ ਜੀ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ। ਇਹ ਡੈਮੋਕ੍ਰੇਸੀ ਦਾ ਸਿਧਾਂਤ ਨਹੀਂ ਹੈ ਕਿ ਇੱਕ ਵਾਰੀ ਵੋਟ ਦੇ ਕੇ ਤੁਸੀਂ ਪੰਜ ਸਾਲ ਵਾਸਤੇ ਆਪਣੇ ਅਧਿਕਾਰ ਤੋਂ ਵੰਚਿਤ ਹੋ ਜਾਓ। ਇਸ ਤਰ੍ਹਾਂ ਦਾ ਦੀ ਗੱਲ ਨਹੀਂ ਹੋਣੀ ਚਾਹੀਦੀ ਹੈ, ਇਹ ਡੈਮੋਕ੍ਰੇਸੀ ਨਹੀਂ। ਹਰ ਰੋਜ਼ ਹਿਸਾਬ ਕਿਤਾਬ ਹੋਣਾ ਚਾਹੀਦਾ ਹੈ। ਲੇਕਿਨ ਜੋ ਲੋਕ ਬੋਲਦੇ ਨੇ ਕਿ ਅਸੀਂ ਜਨਤਾ ਦੇ ਚੁਣੇ ਹੋਏ ਪ੍ਰਤੀਨਿਧੀ ਹਾਂ, ਉਹਨਾਂ ਨੂੰ ਪੁੱਛੋ ਜ਼ਰੂਰ ਕਿ ਤੁਸੀਂ ਕੀ ਬੋਲ ਕੇ ਆਏ ਸੀ, ਕੀ ਦੱਸ ਕੇ ਆਏ ਸੀ, ਤੁਸੀਂ ਉਹ ਕੰਮ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ। ਇਹ ਨਹੀਂ ਕਿ ਪੰਜ ਸਾਲ ਬਾਅਦ ਤੁਸੀਂ ਉਹਨਾਂ ਨੂੰ ਹਰਾ ਦਿਓ। ਹੁੰਦਾ ਇਹੀ ਹੈ ਕਿ ਪੰਜ ਸਾਲ ਬਾਅਦ ਉਹਨਾਂ ਨੂੰ ਹਟਾ ਦਿਓ, ਫਿਰ ਦੂਸਰਾ ਆ ਜਾਏਗਾ, ਫਿਰ ਉਹ ਆ ਜਾਏਗਾ। ਸੱਤਾ ਪੱਖ ਔਰ ਓਪੋਜੀਸ਼ਨ ਇਹ ਸਾਰੇ ਇਕੱਠੇ ਹੁੰਦੇ ਨੇ ਜੀ, ਇਹ ਸਾਰੇ ਓਪੋਜੀਸ਼ਨ ਵੀ ਔਰ ਰੂਲਿੰਗ ਪਾਰਟੀ ਵੀ, ਇਹ ਸਾਰੇ ਇਕੱਠੇ ਹੁੰਦੇ ਨੇ। ਡਾਕਟਰ ਸਵਰਾਜਵੀਰ ਸਿੰਘ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਸਪੀਚ, ਜਿਸ ਤਰ੍ਹਾਂ ਪੇਪਰ ਪ੍ਰੈਜ਼ੈਂਟ ਕੀਤਾ ਜਾਂਦਾ ਹੈ ਯੂਨੀਵਰਸਿਟੀ ਦੇ ਵਿੱਚ, ਲਿਖ ਕੇ ਲਿਆਏ ਸਨ। ਜੇਕਰ ਤੁਸੀਂ ਗੌਰ ਨਾਲ ਸੁਣੇ ਹੋਵੋਗੇ ਤੇ ਸਾਰੀ ਗੱਲ ਉਹਦੇ ਵਿੱਚ ਆਈ। ਮੇਰਾ ਇਹ ਕਹਿਣਾ ਹੈ ਕਿ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ ਹੈ।
ਜਿਸ ਦਾ ਜੋ ਕੰਮ ਹੈ, ਅਫਸਰ ਤੇ ਪੋਲੀਟੀਸ਼ੀਅਨ, ਪ੍ਰੋਫੈਸਰ, ਡਾਕਟਰ, ਟੀਚਰ, ਇਹ ਸਾਰੇ ਠੀਕ ਹੋ ਜਾਣ ਤਾਂ ਸੁਸਾਇਟੀ ਠੀਕ ਹੋ ਜਾਏਗੀ। ਫਿਰ ਸਾਰਿਆਂ ਨੂੰ ਅਧਿਕਾਰ ਮਿਲਣਾ ਸ਼ੁਰੂ ਹੋ ਜਾਏਗਾ। ਅਸੀਂ ਸਿਰਫ ਅਧਿਕਾਰ ਦੀ ਗੱਲ ਕਰਦੇ ਹਾਂ, ਡਿਊਟੀ ਦੀ ਗੱਲ ਨਹੀਂ ਕਰਦੇ। ਤਾਂ ਆਪਣੀ ਡਿਊਟੀ ਵੀ ਕਰਨੀ ਚਾਹੀਦੀ। ਇੱਕ ਨਾਗਰਿਕ ਦੇ ਰੂਪ ਦੇ ਵਿੱਚ ਕੀ ਡਿਊਟੀ ਹੈ, ਇਹ ਸਭ ਕੁਝ ਕਰਨਾ ਚਾਹੀਦਾ ਹੈ, ਇਹ ਸਭ ਕੁਝ ਕਰਨਾ ਚਾਹੀਦਾ ਹੈ। ਜੇਕਰ ਅਸੀਂ ਕਰਾਂਗੇ, ਫਿਰ ਜਾ ਕੇ ਅਸੀਂ ਹਿਸਾਬ ਕਿਤਾਬ ਲੈ ਸਕਦੇ ਹਾਂ। ਮੈਂ dr inderjit kaur ਜੀ, ਇਹਨਾਂ ਦੀ ਤਾਰੀਫ ਜਿੰਨੀ ਜ਼ਿਆਦਾ ਕਰ ਲੋ ਉਹ ਥੋੜੀ ਹੈ। ਇਹ ਇਹ ਵੀ manukhta di sewa ਦੀ, ਤਿਆਗ ਦੀ ਮੂਰਤ ਨੇ, ਇੱਕ ਮਿਸਾਲ ਨੇ। ਔਰ ਸਾਰਿਆਂ ਨੂੰ ਦੇਖੋ, ਇੱਥੇ ਇੱਕ ਕਾਰਜਕ੍ਰਮ ਹੋ ਰਿਹਾ ਹੈ। ਮੇਰੇ ਕੋਲ ਚੌਦਾਂ ਸਫਿਆਂ ਦਾ ਇੱਕ ਡਾਕੂਮੈਂਟ ਹੈ ਜੀ, ਚੌਦਾਂ ਪੇਜ ਦਾ, ਜਿਹਦੇ ਵਿੱਚ ਡਿਊਟੀ ਲੱਗੀ ਹੋਈ ਹੈ ਸਾਰਿਆਂ ਦੀ। ਪਾਣੀ ਕਿਸਨੇ ਪਿਲਾਉਣਾ ਹੈ, ਇਹ ਦਰੀ ਕਿਸਨੇ ਵਿਛਾਉਣੀ ਹੈ, A to Z। ਇੱਕ ਮਹੀਨਾ ਪਹਿਲਾਂ ਤੋਂ ਇਹ ਕਾਰਜਕ੍ਰਮ ਚੱਲ ਰਿਹਾ ਹੈ। ਤੇ ਸਾਰਾ ਕੁਝ ਕਰਨਾ ਕਰਾਉਣਾ, ਲੋਕ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਬਿਰਧ ਆਸ਼ਰਮ ਛੱਡ ਜਾਂਦੇ ਨੇ। ਆਪਣਾ ਬੱਚਾ ਅਪੰਗ ਨਿਕਲ ਗਿਆ, ਪਿੰਗਲਵਾੜੇ ਦੇ ਬਾਹਰ ਜਾ ਕੇ ਸੁੱਟ ਦੋ ਜੀ, ਤੇ ਬੀਬੀ ਜੀ ਉਹਨਾਂ ਲੋਕਾਂ ਦੀ ਸੇਵਾ ਕਰਦੇ ਨੇ ਔਰ ਸਾਰਿਆਂ ਦਾ ਨਾਮ ਵੀ ਯਾਦ ਹੈ ਔਰ ਸਾਰਿਆਂ ਦੇ ਬਾਰੇ ਚਿੰਤਾ ਕਰਦੇ ਨੇ। ਔਰ ਨਿੱਜੀ ਤੌਰ ਤੇ ਭਾਵੇਂ ਇੱਕ ਵੱਡੀ ਟੀਮ ਹੈ, ਲੇਕਿਨ ਇਹ ਆਪ ਹਰ ਚੀਜ਼ ਦੀ ਨਿਗਰਾਨੀ ਕਰਦੇ ਨੇ। ਤੇ ਇਸ ਕਰਕੇ ਮੈਂ ਕਹਾਂਗਾ ਕਿ ਦੇਖੋ, ਅੱਜ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਸ਼ਖਸੀਅਤ ਮਿਲਣਾ ਬਹੁਤ ਮੁਸ਼ਕਿਲ ਹੈ ਔਰ ਅਸੀਂ ਖੁਸ਼ ਨਸੀਬ ਹਾਂ ਕਿ ਸ਼ੁਰੂ ਤੋਂ ਹੀ ਅੱਜ ਇੱਥੇ ਕੋਈ ਮੁੱਖ ਮਹਿਮਾਨ ਬਣ ਕੇ ਨਹੀਂ ਆਏ ਹਾਂ। ਸਰਦਾਰ ਅਮਰਜੀਤ ਸਿੰਘ ਜੀ ਨੇ ਬਾਰ-ਬਾਰ ਮੈਨੂੰ ਮੁੱਖ ਮਹਿਮਾਨ ਕਹਿ ਕੇ ਇਹਨਾਂ ਨੇ ਬੁਲਾਇਆ, ਲੇਕਿਨ ਅਸੀਂ ਤਕਰੀਬਨ ਦੋ ਹਜ਼ਾਰ ਅੱਠ ਤੋਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਹਾਂ, ਬੀਬੀ ਜੀ ਦੇ ਨਾਲ ਜੁੜੇ ਹੋਏ ਹਾਂ ਔਰ ਪਰਿਵਾਰਿਕ ਤੌਰ ਤੇ ਵੀ ਅਸੀਂ ਜੁੜੇ ਹੋਏ ਹਾਂ। ਮੇਰੀ ਧਰਮ ਪਤਨੀ ਵੀ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਲਗਾਵ ਸੀ, ਪ੍ਰੇਮ ਪਿਆਰ ਸੀ। ਔਰ ਬੀਬੀ ਜੀ ਜਦੋਂ ਵੀ ਉਸ ਏਰੀਏ ਦੇ ਵਿੱਚ ਜਾਂਦੇ ਸਨ, ਮੈਂ ਭਾਵੇਂ ਹੁੰਦਾ ਸੀ, ਨਹੀਂ ਹੁੰਦਾ ਸੀ, ਮੇਰੇ ਘਰ ਹੋ ਕੇ ਆਉਂਦੇ ਸੀ। ਮੈਂ ਅੱਜ ਦੀ ਤਰੀਕ ਦੇ ਵਿੱਚ ਪੋਲੀਟੀਸ਼ੀਅਨ ਹਾਂ। ਮੈਂ ਵੀ ਕੋਈ ਇਸ ਮੌਕੇ ਤੇ ਐਲਾਨ ਕਰਨਾ ਚਾਹੁੰਦਾ ਹਾਂ, ਬੀਬੀ ਜੀ ਨੂੰ ਪਤਾ ਹੈ ਪਹਿਲਾਂ। ਦੇਖੋ, ਜੋ ਤਿਆਗ ਦੀ ਮਿਸਾਲ ਕਾਇਮ ਕੀਤੀ bhagat puran singh ਜੀ ਨੇ, ਸਾਨੂੰ ਉਸ ਰਾਹ ਤੇ ਚੱਲਣਾ ਚਾਹੀਦਾ ਹੈ। ਤਿਆਗ ਕਰੋ। ਅੱਜ ਮੈਂ ਪੋਲੀਟੀਸ਼ੀਅਨ, ਮੈਂ ਪਹਿਲਾਂ ਹੀ ਐਲਾਨ ਕਰ ਚੁੱਕਿਆ ਹਾਂ ਕਿ ਮੇਰੀ ਆਪਣੀ ਕੋਈ ਪ੍ਰਾਪਰਟੀ ਨਹੀਂ ਹੋਗੀ। ਜੋ ਪ੍ਰਾਪਰਟੀ ਹੋਗੀ, ਉਹ ਸਾਰੇ ਅੰਮ੍ਰਿਤਸਰ ਦੇ ਸਰਬ ਸਾਂਝੀ ਹੋਣੀ ਹੈ, ਸਾਰੇ ਅੰਮ੍ਰਿਤਸਰ।
ਅੱਜ ਦੀ ਤਾਰੀਖ ਦੇ ਵਿੱਚ ਮੇਰਾ ਇੱਕ ਮਕਾਨ ਹੈ ਜੋ ਤਕਰੀਬਨ ਬਣ ਕੇ ਤਿਆਰ ਹੋ ਗਿਆ ਹੈ, ਬੀਬੀ ਜੀ ਨੂੰ ਪਤਾ ਹੈ। ਉਹ ਮੈਂ ਆਪਣੀ ਪਤਨੀ ਦੀ, ਧਰਮ ਪਤਨੀ ਦੀ ਯਾਦ ਦੇ ਵਿੱਚ ਉਸ ਦੀ ਵਸੀਅਤ ਵੀ ਪਿੰਗਲਵਾੜਾ ਦੇ ਨਾਂ ਤੇ ਕਰ ਦੇਣੀ ਹੈ, ਪਿੰਗਲਵਾੜਾ ਦੇ ਨਾਂ ਤੇ ਕਰ ਦੇਣੀ ਹੈ। ਬੀਬੀ ਜੀ ਨੂੰ ਪਤਾ ਹੈ, ਜਿਸ ਦਿਨ ਇਹਨਾਂ ਨੇ ਸਮਾਗਮ ਇੱਥੇ ਰੱਖਿਆ ਹੋਇਆ ਸੀ, ਮੈਂ ਉਸੇ ਦਿਨ ਇਹ ਚੀਜ਼ ਡਿਸਕਸ ਕਰ ਲਿਆ ਸੀ। ਕੋਈ ਵੀ ਨਿੱਜੀ ਪ੍ਰਾਪਰਟੀ ਆਪਣੇ ਕੋਲ ਮੈਂ ਨਹੀਂ ਰੱਖਣੀ। ਕੋਈ ਇਹ ਨਾ ਕਹੇ, ਦੇਖੋ ਅੱਜ ਪੋਲੀਟੀਸ਼ੀਅਨ ਤੁਸੀਂ ਬਣੋ, ਕੱਲ ਹੋ ਕੇ ਤੁਹਾਡਾ ਕਨਾਡਾ ਦੇ ਵਿੱਚ ਪੈਟਰੋਲ ਪੰਪ ਹੋ ਜਾਏਗਾ, ਅਮਰੀਕਾ ਦੇ ਵਿੱਚ ਰੈਸਟੋਰੈਂਟ ਹੋ ਜਾਏਗਾ, ਇੰਗਲੈਂਡ ਦੇ ਵਿੱਚ ਹੋਟਲ ਖੁੱਲ ਜਾਏਗਾ, ਕੁਝ ਪਤਾ ਨਹੀਂ ਚੱਲਦਾ। ਯੂਨੀਵਰਸਿਟੀਆਂ ਖੋਲ ਲੈਂਦੇ ਨੇ, ਪੰਜਾਬ ਤੋਂ ਜਿਹੜੇ ਬੱਚੇ ਜਾਂਦੇ ਨੇ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚ ਫਰਜ਼ੀ ਡਿਗਰੀਆਂ ਦਿੰਦੇ ਨੇ, ਜਾ ਕੇ ਦੇਖੋ। ਤੇ ਇਹ ਸਾਰਾ ਕੁਝ ਪੋਲੀਟੀਸ਼ੀਅਨ ਤੇ ਅਫਸਰ ਮਿਲ ਗਏ। ਪੰਜਾਬ ਦਾ ਜੋ ਐਕਸਪਲੋਇਟੇਸ਼ਨ ਹੋਇਆ ਹੈ, ਉਹ ਪੋਲੀਟੀਸ਼ੀਅਨ ਤੇ ਅਫਸਰਾਂ ਨੇ ਮਿਲ ਕੇ ਕੀਤਾ। ਤੁਸੀਂ ਦੇਖੋ ਕਿ ਉਹ ਕੌਣ-ਕੌਣ ਪੋਲੀਟੀਸ਼ੀਅਨ ਨੇ, ਕੌਣ-ਕੌਣ ਆਫੀਸਰ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਬਾਹਰ ਸੈੱਟ ਕਰਾਇਆ ਔਰ ਉਹ ਕੀ ਕਰ ਰਹੇ ਨੇ, ਸਾਰਾ ਕੁਝ ਤੁਹਾਨੂੰ ਪਤਾ ਚੱਲ ਜਾਏਗਾ। ਫਿਰ ਲੱਗੇਗਾ ਕਿ ਹਾਂ, ਇਸ ਪੰਜਾਬ ਨੂੰ ਕਿਸਨੇ ਬਰਬਾਦ ਕੀਤਾ, ਪੰਜਾਬੀ ਨੂੰ ਕਿਸਨੇ ਬਰਬਾਦ ਕੀਤਾ, ਪੰਜਾਬੀਅਤ ਨੂੰ ਕਿਸਨੇ ਬਰਬਾਦ ਕੀਤਾ। ਲੀਡਰਾਂ ਨੇ ਤੇ ਅਫਸਰਾਂ ਨੇ ਮਿਲ ਕੇ ਬਰਬਾਦ ਕੀਤਾ ਤੇ ਜਨਤਾ ਨੂੰ ਜਾਤ ਤੇ ਧਰਮ ਦੇ ਵਿੱਚ ਉਲਝਾ ਕੇ ਰੱਖ ਦਿੰਦੇ ਨੇ, ਜਾਤ ਦੇ ਵਿੱਚ ਤੇ ਧਰਮ ਦੇ ਵਿੱਚ ਉਲਝਾ ਕੇ ਰੱਖਦੇ ਨੇ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਚਾਹੀਦਾ ਹੈ ਕਿ ਅਸੀਂ ਖੁਦ bhagat puran singh ਜੀ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤਾ, ਅਸੀਂ ਸਾਰੇ ਇੱਕ ਐਗਜ਼ਾਮਪਲ ਸੈੱਟ ਕਰੀਏ ਔਰ ਸਮਾਜ ਵਾਸਤੇ ਕੰਮ ਕਰੀਏ, ਦੂਸਰਿਆਂ ਵਾਸਤੇ ਕੰਮ ਕਰੀਏ। ਉਹਦੇ ਨਾਲ ਕੀ ਹੋਗਾ ਕਿ ਸਭ ਕੁਝ ਸਾਫ਼ ਹੋ ਜਾਏਗਾ ਰਾਜਨੀਤੀ। ਔਰ ਡਾਕਟਰ ਹਮੀਰ ਸਿੰਘ ਜੀ ਨੇ ਕਿਹਾ ਕਿ ਮੈਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ ਹੈ। ਠੀਕ ਹੈ, ਜੇਕਰ ਤੁਸੀਂ ਹੱਕ ਸੱਚ ਦੀ ਗੱਲ ਕਰੋਗੇ ਨਾ, ਜਨਤਾ ਦੀ ਗੱਲ ਕਰੋਗੇ, ਤਾਂ ਉੱਥੇ ਬੋਲਣ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਉਹ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਸੰਚਾਲਿਤ ਹੁੰਦਾ ਹੈ। ਫਸਟ ਟਾਈਮ ਇਸ ਤਰ੍ਹਾਂ ਹੋਇਆ ਹੈ ਕਿ ਪੰਜਾਬ ਵਿਧਾਨ ਸਭਾ ਦਿੱਲੀ ਤੋਂ ਸੰਚਾਲਿਤ ਹੋ ਰਹੀ ਹੈ। ਇਸ ਕਰਕੇ ਤੁਸੀਂ ਦੇਖੋ, ਉੱਥੇ ਕੰਮ ਦੀ ਗੱਲ ਕਰੋਗੇ, ਪੰਜਾਬ ਦੀ ਗੱਲ ਕਰੋਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰੋਗੇ, ਸੀਵਰੇਜ ਪਾਣੀ ਦੀ ਗੱਲ ਕਰੋਗੇ, ਬੋਲਣ ਦਾ ਮੌਕਾ ਨਹੀਂ ਮਿਲਣਾ ਹੈ। ਬਰਗਾੜੀ ਦੀ ਬੇਅਦਬੀ ਦੀ ਗੱਲ ਕਰੋਗੇ, ਉਹ ਤਾਂ ਬਿਲਕੁਲ ਹੀ ਨਹੀਂ ਮਿਲਣਾ, ਬਿਲਕੁਲ ਨਹੀਂ ਮਿਲਣਾ। ਇਸ ਕਰਕੇ ਦੇਖੋ, ਸਿਸਟਮ ਨੂੰ ਠੀਕ ਕਰਨਾ ਹੈ ਤਾਂ ਜੋ ਪਰੇਸ਼ਾਨੀ ਆਉਂਦੀ ਹੈ ਉਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਹੈ, ਸਾਹਮਣਾ ਕਰਕੇ ਆਗੇ ਵਧਣਾ ਹੈ ਜੀ। ਆਗੇ ਵਧਦੇ ਜਾਓ, ਕੋਈ ਰੁਕਾਵਟ ਨਹੀਂ ਹੈ। ਜੇਕਰ ਪਾਰ ਕਰ ਗਏ ਠੀਕ ਹੈ, ਜੇਕਰ ਰੁਕ ਗਏ ਤਾਂ ਤੁਸੀਂ ਨਿਰਜੀਵ ਬਣ ਗਏ। ਤੇ ਇਸ ਕਰਕੇ ਹਰ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ ਆਗੇ ਚੱਲਣਾ ਹੈ। ਰਸਮੀ ਤੌਰ ਤੇ ਮੇਰੀ ਜ਼ਿੰਮੇਵਾਰੀ ਵੈਸੇ ਧੰਨਵਾਦ ਗਿਆਪਨ ਦੀ ਸੀਗੀ, thanks giving ਦੀ ਸੀਗੀ, ਤਾਂ ਮੈਂ ਧੰਨਵਾਦ ਕਰਾਂਗਾ ਡਾਕਟਰ ਸਵਰਾਜਵੀਰ ਸਿੰਘ ਜੀ ਦਾ, ਸਰਦਾਰ ਹਮੀਰ ਸਿੰਘ ਜੀ ਦਾ, ਗੁਰਚਰਨ ਸਿੰਘ ਨੂਰਪੁਰੀ ਜੀ ਦਾ, ਡਾਕਟਰ ਸੁਮੇਲ ਸਿੰਘ ਜੀ ਦਾ। ਸਰਦਾਰ ਅਮਰਜੀਤ ਸਿੰਘ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਮੰਚ ਸੰਚਾਲਨ ਕਰ ਰਹੇ ਨੇ। ਸਾਡੇ ਪ੍ਰਿੰਸੀਪਲ ਸਾਹਿਬ ਦੇਖੋ, ਸਵਰਨ ਸਿੰਘ ਵਿਰਕ ਜੀ ਤੁਗਲਵਾਲ ਤੋਂ ਬੱਚਿਆਂ ਨੂੰ ਲੈ ਕੇ ਆਏ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ, ਹਰ ਮੌਕੇ ਤੇ ਆਉਂਦੇ ਨੇ। ਜੋ ਇੱਥੇ ਦੀ ਟੀਮ ਹੈ, ਟੀਮ ਦਾ ਵੀ ਧੰਨਵਾਦ ਕਰਨਾ ਚਾਹੀਦਾ ਹੈ। ਡਾਕਟਰ ਜਗਦੀਪਕ ਸਿੰਘ ਜੀ ਹਮੇਸ਼ਾ ਲੋ ਪ੍ਰੋਫਾਈਲ ਰਹਿੰਦੇ ਨੇ ਔਰ ਇੱਥੇ ਬਹੁਤ ਸਾਰਾ ਕੰਮ ਉਹਨਾਂ ਦੇ ਜ਼ਿੰਮੇ ਹੁੰਦਾ ਹੈ। ਡਾਕਟਰ ਰਾਜਵੀਰ ਸਿੰਘ ਜੀ, ਪੱਟੀ ਸਾਹਿਬ, ਪ੍ਰੋਫੈਸਰ ਛੀਨਾ ਸਾਹਿਬ ਬਹੁਤ ਹਾਈ ਲੈਵਲ ਦੇ ਸਾਇੰਟਿਸਟ ਨੇ, ਪ੍ਰੋਫੈਸਰ ਨੇ ਔਰ ਬਹੁਤ ਲੋ ਪ੍ਰੋਫਾਈਲ ਹੋ ਕੇ ਕੰਮ ਕਰਦੇ ਨੇ। ਰਾਮ ਸੁੰਦਰ ਦੀਪਤੀ ਜੀ ਬੈਠੇ ਹੋਏ ਨੇ, ਨਰਿੰਦਰਜੀਤ ਸਿੰਘ ਜੀ ਨੇ, ਅਸ਼ੋਕ ਸੇਠੀ ਸਾਹਿਬ ਬੈਠੇ ਨੇ। ਇਹ ਇੱਕ ਸਾਰੀ ਟੀਮ ਹੈ, ਸਾਰਿਆਂ ਦਾ ਨਾਂ ਲੈਣਾ ਬਹੁਤ ਮੁਸ਼ਕਿਲ ਹੈ ਤੇ ਇੱਕ ਟੀਮ ਹੈ। ਇਹ ਸਾਰੀ ਟੀਮ ਨੂੰ ਜਿਨ੍ਹਾਂ ਜਿਨ੍ਹਾਂ ਨੇ ਇਸ ਆਯੋਜਨ ਨੂੰ ਸਫਲ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੀਬੀ ਜੀ ਵੱਲੋਂ ਧੰਨਵਾਦ, ਕਿਉਂਕਿ ਉਹਨਾਂ ਦੇ ਬਿਹਾਫ ਤੇ ਮੈਂ ਇਹ ਧੰਨਵਾਦ ਕਰ ਰਿਹਾ ਹਾਂ। ਤੇ ਤੁਸੀਂ ਸਾਰੇ ਇੱਕ ਵਾਰੀ bhagat puran singh ਜੀ, ਉਹਨਾਂ ਦੀ ਸਿੱਖਿਆ ਤੇ ਉਹਨਾਂ ਨੇ ਮਨੁੱਖਤਾ ਵਾਸਤੇ ਜੋ ਕੁਝ ਕੀਤਾ, ਉਹਦੇ ਵਾਸਤੇ ਇੱਕ ਵਾਰ ਤਾਲੀਆਂ ਤੁਸੀਂ ਵਜਾਓ। ਮੈਂ ਇੱਕ ਵਾਰ ਫਿਰ dr inderjit kaur ਜੀ, ਜਿਨ੍ਹਾਂ ਨੇ ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਮਾਗਮ ਹੋਇਆ, ਤੁਹਾਡਾ ਵੀ ਧੰਨਵਾਦ ਕਰਨਾ ਬਣਦਾ ਹੈ ਰਸਮੀ ਤੌਰ ਤੇ, ਕਿਉਂਕਿ ਮੇਰੀ ਜ਼ਿੰਮੇਵਾਰੀ ਹੈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Pingalwara, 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 Pingalwara.